ਬੀਤੇ ਦਿਨ ਰਾਜਪੁਰਾ ਦੇ ਪੰਚਰੰਗਾ ਚੌਂਕ ਦੇ ਨੇੜੇ ਬਣੇ ਪ੍ਰਾਚੀਨ ਸ਼੍ਰੀ ਵੇਦਨਾਥ ਮੰਦਿਰ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਮੁਨੀਸ਼ ਸ਼ਰਮਾ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਵੇਖਣ ਨੂੰ ਮਿਲੀ ਸੀ ਕਿ ਅੱਜਕੱਲ੍ਹ ਦੇ ਮੋਬਾਈਲ ਯੁੱਗ ਦੇ ਵਿੱਚ ਬੱਚਿਆਂ ਨੂੰ ਸਨਾਤਨ ਧਰਮ ਦੇ ਨਾਲ ਜੋੜਨ ਅਤੇ ਆਪਣੇ ਸਨਾਤਨ ਧਰਮ ਦੇ ਬਾਰੇ ਪੂਰੀ ਜਾਣਕਾਰੀ ਦੇਣ ਦੇ ਲਈ ਇੱਕ ਪ੍ਰੋਗਰਾਮ ਚਲਾਇਆ ਜਾ ਰਿਹਾ ਸੀ। ਇਸ ਦੇ ਬਾਰੇ ਹੋਰ ਜਾਣਕਾਰੀ ਦਿੰਦਿਆਂ ਆਯੋਜਕ ਮੁਨੀਸ਼ ਸ਼ਰਮਾ ਨੇ News89 Punjab ਦੇ ਨਾਲ ਗੱਲਬਾਤ ਦੇ ਵਿੱਚ ਦੱਸਿਆ ਕਿ ਅੱਜਕੱਲ੍ਹ ਬੱਚੇ ਮੋਬਾਈਲ ਦੇ ਵਿੱਚ ਇੰਨੇ ਬਿਜ਼ੀ ਹੋ ਗਏ ਨੇ ਕਿ ਉਹਨਾਂ ਨੂੰ ਆਪਣੇ ਧਰਮ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇੱਥੋਂ ਤੱਕ ਕਿ ਉਹਨਾਂ ਨੂੰ ਆਪਣੇ ਦੇਵੀ ਦੇਵਤਿਆਂ ਦੇ ਬਾਰੇ ਵੀ ਨਹੀਂ ਪਤਾ। ਇਸ ਦੇ ਲਈ ਅਸੀਂ ਰੋਜ਼ਾਨਾ ਸ਼ਾਮ 7 ਵਜੇ ਤੋਂ ਲੈ ਕੇ 8 ਵਜੇ ਤੱਕ ਇਹ ਪ੍ਰੋਗਰਾਮ ਕਰਦੇ ਹਾਂ ਤਾਂ ਕਿ ਬੱਚਿਆਂ ਨੂੰ ਆਪਣੇ ਧਰਮ ਦੇ ਬਾਰੇ ਜਾਣਕਾਰੀ ਮਿਲ ਸਕੇ।
जय श्री राम। एक बार सभी हाथ उठाइए, क्योंकि ये आपकी न्यूज फेसबुक पे लग जाएगी News89 से। थोड़ा हाथ उठाकर सभी बोलो, जय श्री राम, जय श्री राम, जय श्री राम। अब हम अपना
ਮੇਰਾ ਨਾਮ ਮਨੀਸ਼ ਸ਼ਰਮਾ ਹੈ ਜੀ, ਸਪੁੱਤਰ ਸਵਰਗੀ ਪੰਡਿਤ ਸ਼੍ਰੀ ਯਸ਼ਪਾਲ ਜੀ ਸ਼ਰਮਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅੱਜ ਮੈਨੂੰ ਇਹ ਮੁਕਾਮ ਹਾਸਿਲ ਹੋਇਆ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਇਸ ਮੰਦਰ ਦੀ ਸੇਵਾ ਕਰਨ ਦਾ ਮੌਕਾ ਮੈਨੂੰ ਮਿਲਿਆ ਹੋਇਆ ਹੈ। ਉਹਨਾਂ ਦੇ ਆਸ਼ੀਰਵਾਦ ਨਾਲ ਮੈਂ ਅੱਜ ਇਸ ਮੁਕਾਮ ਤੇ ਖੜ੍ਹਾ। ਮੈਂ ਉਹਨਾਂ ਦੇ ਚਰਨਾਂ ਵਿੱਚ, ਭਗਵਾਨ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਕਰਦਾ, ਆਪਣੇ ਮਾਤਾ ਪਿਤਾ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਭਗਤਾਂ ਦੀ ਸੇਵਾ ਕਰ ਸਕਾਂ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੱਚਿਆਂ ਨੂੰ
ਮੇਰਾ ਸਿਰਫ ਇੰਨਾ ਇੱਕ ਮਕਸਦ ਹੈ ਕਿ ਜਿੰਨੇ ਵੀ ਸਨਾਤਨ ਧਰਮ ਦੇ ਲੋਕ ਨੇ, ਜਿੰਨੇ ਵੀ ਬੱਚੇ ਨੇ, ਉਹ ਮੰਦਰ ਦੇ ਨਾਲ ਜੁੜਨ। ਆਪਾਂ ਨੂੰ ਭਗਵਾਨਾਂ ਦੇ ਨਾਮ ਪਤਾ ਹੋਣੇ ਚਾਹੀਦੇ ਨੇ ਕਿ ਆਪਣੇ ਪ੍ਰਭੂ ਨੇ ਜਿਹੜੇ, ਇਹ ਕੌਣ ਨੇ। ਕਈਆਂ ਨੂੰ ਨਹੀਂ ਪਤਾ ਕਿ ਸ਼ਿਵਲਿੰਗ ਕੀ ਹੈ, ਸ਼ਿਵ ਕੀ ਹੈ, ਮੂਰਤੀ ਕੀ ਹੈ। ਇਸ ਕਰਕੇ ਸਾਰਿਆਂ ਨੂੰ ਪਤਾ ਹੋਣਾ ਬੜਾ ਜ਼ਰੂਰੀ ਹੈ। ਔਰ ਇੱਥੇ ਸਭ ਤੋਂ ਵੱਡੀ ਗੱਲ ਇੱਕ ਮੈਂ ਬੱਚਿਆਂ ਨੂੰ ਸਿਖਾਈ ਹੈ ਕਿ ਸਾਰਿਆਂ ਨੇ ਗੁੱਡ ਮਾਰਨਿੰਗ ਛੋੜਨੀ ਹੈ, ਹੈਲੋ ਹਾਏ ਛੋੜੀਏ, ਜੈ ਸ਼੍ਰੀ ਰਾਮ ਬੋਲੀਏ। ਮੈਂ ਚਾਹਾਂਗਾ ਇੱਕ ਵਾਰੀ ਤੁਸੀਂ ਕੈਮਰਾ ਘੁਮਾ ਦਿਓ ਤਾਂ ਕਿ ਬੱਚੇ ਵੀ ਜ਼ਰੂਰ ਬੋਲਣਗੇ, ਹੈਲੋ ਹਾਏ ਛੋੜੀਏ। ਇਹ ਬੱਚਿਆਂ ਨੂੰ ਸਿਖਾਇਆ ਹੋਇਆ ਹੈ, ਬੱਚਿਆਂ ਨੇ ਜ਼ਰੂਰ ਬੋਲਣਾ ਹੈ ਆਪਣੇ ਘਰ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਕਦੋਂ
ਮੈਨੂੰ ਇਹ ਲਗਭਗ 1 ਮਹੀਨੇ ਤੋਂ ਜ਼ਿਆਦਾ ਹੋ ਗਿਆ, ਮੈਂ ਰੋਜ਼ਾਨਾ 7:15 ਵਜੇ ਤੋਂ ਲੈ ਕੇ 8:15 ਵਜੇ ਤੱਕ ਨਿਸ਼ੁਲਕ ਸੇਵਾ, ਬਿਲਕੁਲ ਕੋਈ ਫੀਸ ਨਹੀਂ, ਕੋਈ ਪੈਸਾ ਨਹੀਂ। ਅੱਜ ਅਸੀਂ ਅਗਰ ਪ੍ਰਸ਼ਾਦ ਵੀ ਵਿਤਰਨ ਕਰ ਰਹੇ ਹਾਂ, ਇਹਦੇ ਵਿੱਚ ਕਿਸੇ ਦਾ ਸਹਿਯੋਗ ਨਹੀਂ, ਇਹਦਾ ਤਨ ਮਨ ਧਨ ਦੇ ਨਾਲ ਸਾਰੇ ਭਗਤ ਮੰਦਰ ਦਾ ਸਹਿਯੋਗ ਕਰ ਰਹੇ ਨੇ, ਉਹਨਾਂ ਦਾ ਮੈਂ ਆਭਾਰੀ ਹਾਂ। ਔਰ ਸਾਰੇ ਹੀ ਮਾਵਾਂ ਭੈਣਾਂ ਜਿੰਨੀਆਂ ਵੀ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਇਸ ਕਾਬਿਲ ਸਮਝਿਆ ਹੈ, ਭਗਵਾਨ ਭੋਲੇਨਾਥ ਨੇ ਮੈਨੂੰ ਇੱਥੇ ਬਿਠਾਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੋਰ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ?
ਹਾਂਜੀ।
ਹੋਰ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬੱਚਿਆਂ ਦੇ ਮਾਪੇ ਨੂੰ ਸਿਰਫ ਇੰਨਾ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਪ੍ਰਭੂ ਦੇ ਨਾਮ ਦੇ ਨਾਲ ਜੋੜੋ। ਰੋਜ਼ਾਨਾ ਕੋਈ ਨਾ ਕੋਈ ਇੱਕ ਭਗਵਾਨ ਦੇ ਨਾਲ ਜੁੜੀ ਹੋਈ ਗੱਲ ਬੱਚਿਆਂ ਦੇ ਨਾਲ ਕਰੋ। ਮੋਬਾਈਲ ਤੋਂ ਹਟ ਕੇ ਕਿਤੇ ਨਾ ਕਿਤੇ ਆਪਣੇ ਸਨਾਤਨ ਧਰਮ ਦੇ ਨਾਲ ਜੁੜਨ, ਤਾਂ ਕਿ ਇਹ ਪ੍ਰਭੂ ਦੀ ਮਹਿਮਾ ਨੂੰ ਗਾ ਸਕਣ, ਪ੍ਰਭੂ ਦੀ ਮਹਿਮਾ ਨੂੰ ਜਾ ਕੇ ਦਰ ਦਰ ਦੱਸ ਸਕਣ।
मंदिर में आए हैं, जैसे बच्चे का जन्म होता है उसको शहद चटाया जाता है, ऐसे जब बच्चा बड़ा होता है, जब उसको राम नाम से जोड़ेंगे तो बड़ा होके वो राम की तरह उसके अंदर संस्कार आएंगे और अपने माता पिता का वो ध्यान रखेगा और समाज का ध्यान करेगा। हम तो यही चाहते हैं कि सारे बच्चों में एक राम जैसे संस्कार आए ताकि हमारा समाज सुधरे, हमारा देश सुधरे। बोलो जय श्री राम।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।